ਸਤਿ ਸ਼੍ਰੀ ਅਕਾਲ ਜੀ। ਸੋ ਅਸੀਂ ਚੱਲੇ ਹਾਂ ਅੱਜ ਪਿੰਡ। ਹਨੇਰੀ ਬਹੁਤ ਆਈ ਹੈ ਰਾਤ, ਮੀਂਹ ਬਹੁਤ ਸੀ, ਸੋ ਥੋੜ੍ਹਾ ਜਿਹਾ ਹੋ ਗਿਆ ਸੀ ਨੁਕਸਾਨ। ਸ਼ਹਿਰਾਂ 'ਚ ਨੁਕਸਾਨ ਬਹੁਤ ਹੈ। ਮੈਂ ਪਹੁੰਚ ਗਿਆ ਪਿੰਡ। ਸੋ ਅਸੀਂ ਪਹੁੰਚ ਗਏ ਹਾਂ ਜੋ ਆਪਣਾ ਮਕਾਨ ਗੁਰਦੁਆਰਾ ਸਾਹਿਬ ਤਿਆਰ ਹੋ ਰਿਹਾ ਆ ਖੇਤਾਂ ਦੇ ਵਿੱਚ। ਸੋ ਅਸੀਂ ਪਹੁੰਚ ਚੁੱਕੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਨੁਕਸਾਨ। ਸੋ ਕੰਧ ਜਿਹੜੀ ਆ ਉਹ ਕਾਫੀ ਡਿੱਗ ਚੁੱਕੀ ਹੈ। ਹਨੇਰੀ ਬਹੁਤ ਜ਼ਿਆਦਾ ਸੀ, ਤੂਫਾਨ ਬਹੁਤ ਜ਼ਿਆਦਾ ਸੀ। ਲੱਖਾਂ ਦਾ ਨੁਕਸਾਨ ਸ਼ਹਿਰਾਂ ਦੇ ਵਿੱਚ ਵੀ ਲੋਕਾਂ ਦਾ ਬਹੁਤ ਜ਼ਿਆਦਾ ਗੱਡੀਆਂ ਦਾ ਹੋਇਆ ਆ। ਸੋ ਪਰਮਾਤਮਾ ਕਿਰਪਾ ਕਰੇ ਕਿ ਖੈਰ ਸੁੱਖ ਰਹਿ ਗਈ, ਬਚਤ ਰਹਿ ਗਈ। ਇਹ ਸਾਡਾ ਬਾਜ ਆ, ਸੋ ਇਹ ਹੁਣ ਖੁੱਲ੍ਹਾ ਸੀ, ਇਹ ਆਪਣੀ ਸੈਰ ਕਰਦਾ ਫਿਰ ਰਿਹਾ ਆ। ਬੜਾ ਸੋਹਣਾ ਖੇਤਾਂ ਦੇ ਵਿੱਚ ਮੌਸਮ ਆ, ਬਹੁਤ ਸੋਹਣੀ ਹਵਾ ਚੱਲਦੀ ਹੈ, ਬੜੀ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇੱਦਾਂ ਦੇ ਜਿਹੜੇ ਤੂਫਾਨ ਆ ਉਹ ਬੜੇ ਘੱਟ ਆਉਣੇ ਚਾਹੀਦੇ ਆ। ਸੋ ਇਹ ਕੰਧ ਜਿਹੜੀ ਤੁਸੀਂ ਵੇਖਦੇ ਆ ਇਹ ਡਿੱਗ ਚੁੱਕੀ ਹੈ। ਸੋ ਪਰਮਾਤਮਾ ਕਿਰਪਾ ਕਰੇ ਕਿ ਅੱਗੇ ਵਾਸਤੇ ਇੱਦਾਂ ਦੇ ਤੂਫਾਨ ਜਿਹੜੇ ਉਹ ਨਾ ਆਉਣ। ਸੋ ਹੁਣ ਆਓ ਆਪਾਂ ਚੱਲਦੇ ਹਾਂ ਨੈਕਸਟ ਬਲੋਕ ਦੇ ਵੱਲ। ਇਹ ਆਪਣਾ ਮਕਾਨ ਤਿਆਰ ਹੋ ਰਿਹਾ ਆ, ਅਜੇ ਉਸਾਰੀ ਦੇ ਅਧੀਨ ਆ, ਅੱਧਾ ਕੰਮ ਅਜੇ ਪੈਂਡਿੰਗ ਆ। ਤੇ ਇਹ ਸਾਡਾ ਬਾਜ, ਇਹ ਅਸੀਂ ਇੱਥੇ ਰਹਿੰਦਾ, ਸਾਡੇ ਇੱਥੇ ਬਾਜ ਸਾਡਾ ਪਾਲਿਆ ਹੋਇਆ ਆ, ਬੜਾ ਪਿਆਰਾ ਆ। ਸੋ ਲੱਗਿਆ ਬਲੌਗ ਵਧੀਆ ਤੇ ਕਮੈਂਟ ਸ਼ੇਅਰ ਲਾਇਕ ਕਰਿਓ। ਸਤਿ ਸ੍ਰੀ ਅਕਾਲ, ਆਦਾਬ।